ਕਿਸਾਨਾਂ ਦੀ ਕਾਤਲ ਪਾਰਟੀ ਹੈ, ਇਹਨੂੰ ਕੋਈ ਮੂੰਹ ਨਾ ਲਾਓ, ਇਹਦੇ ਕੈਂਡੀਡੇਟ ਨੂੰ ਮੂੰਹ ਨਾ ਲਾਓ। ਇਹ ਸਾਡੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਸਾਡੇ ਸਾਰਿਆਂ ਦੀ ਸਾਂਝੀ ਜਿਹੜੀ ਹੈ, ਇਹ ਜਿਹੜੀ ਹੈ ਕਾਤਲ ਪਾਰਟੀ ਹੈ।
ਅੱਜ ਜਿਹੜੇ ਸਾਡੇ ਪਿੱਦੀ ਗਰੁੱਪ ਵਾਲੇ ਹੈਗੇ ਆ, ਉਹਨਾਂ ਨੇ ਕਿਸਾਨਾਂ ਨੇ ਜਿਹੜਾ ਹੈਗਾ BJP ਦੇ ਜਿਹੜਾ ਲੀਡਰ ਖਲੋਤੇ ਨੇ ਇੱਥੋਂ MP ਦੀ ਸੀਟ ਤੇ, ਉਹਨਾਂ ਦਾ ਵਿਰੋਧ ਕੀਤਾ ਉਹਨਾਂ ਦੀਆਂ ਮੰਗਾਂ ਕਰਕੇ। ਪਰ ਉਦੋਂ ਪਹਿਲਾਂ ਜਿਹੜਾ ਹੈਗਾ ਸੀ ਦੋਨਾਂ ਦੇ ਵਿੱਚ ਇੱਕ ਸਮਝੌਤਾ ਹੋਇਆ ਵੀ ਇੱਕ ਦੂਜੇ ਨੂੰ ਇੱਕ ਜੋ ਕੋਈ ਸਵਾਲ ਕਰਨੇ ਜਾਂ ਇੱਕ ਦੂਜੇ ਨੂੰ ਗੱਲ ਪੁੱਛਣੀ ਜਾਂ ਦੱਸਣੀ, ਉਹਦੇ ਲਈ ਸਹਿਮਤੀ ਹੋ ਗਈ। ਜਿਹੜਾ ਕਿ ਲਾਅ ਐਂਡ ਆਰਡਰ the duty ਵੀ ਸਾਡੀ ਇਸੇ ਕਰਕੇ ਬੜੀ ਪੀਸਫੁਲੀ ਜਿਹੜੀ ਇਹ ਖਤਮ ਹੋ ਗਈ ਆ। ਇਹ ਸਹਿਮਤੀ ਨਾਲ ਹੀ ਇੱਥੇ ਇਕੱਠੇ ਹੋਏ ਸੀ। ਇਹਨਾਂ ਨੇ ਆਪਣੀਆਂ ਗੱਲਾਂ ਦੱਸੀਆਂ, ਉਹਨਾਂ ਨੇ ਸੁਣੀਆਂ ਵੀ ਆ। ਪਰ ਮੈਂ ਇੱਕ ਹੋਰ ਕਿਸਾਨਾਂ ਨੂੰ ਜਾਂ ਹੋਰ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ ਵੀ ਜਿਹਦੇ ਕੋਲ ਆਉਣ ਵਾਲੇ ਸਮੇਂ 'ਚ ਤੁਸੀਂ ਕੋਈ ਕੰਮ ਲੈਣੇ ਆ ਤਾਂ ਉਹਨਾਂ ਨੂੰ ਘੱਟੋ ਘੱਟ ਬੋਲੋ ਬਹੁਤ ਵਧੀਆ, ਜਾਂ ਤਾਂ ਜੋ ਤੁਹਾਡਾ ਹੱਸ ਕੇ ਮੁੜ ਕੇ ਕੰਮ ਕਰੇ। ਜਦੋਂ ਤੁਸੀਂ ਕਿਸੇ ਨਾਲ ਮਾੜਾ ਬੋਲੋਗੇ ਤੇ ਜਦੋਂ ਉਹ ਪਾਵਰ 'ਚ ਆ ਗਿਆ ਤਾਂ ਫਿਰ ਮੇਰੇ ਖਿਆਲ ਤਾਂ ਕੋਈ ਤੁਹਾਡੇ ਕੰਮ ਨਹੀਂ ਕਰੇਗਾ।
ਸਰ, ਕਿਸ ਪਾਰਟੀ ਨਾਲ ਸੰਬੰਧਿਤ ਸੀ ਉਮੀਦਵਾਰ?
ਇਹ ਉਮੀਦਵਾਰ ਜਿਹੜੇ BJP party ਦੇ ਸੀ ਬੱਬੂ ਜੀ, ਤੇ ਕਿਸਾਨ ਜਿਹੜੇ ਹੈਗੇ ਆ ਇਹ ਪੰਧੇਰ ਗਰੁੱਪ ਜੀ ਦੇ ਹੈਗੇ ਨੇ। ਜਿਹੜੇ ਪੰਧੇਰ ਸਾਹਿਬ ਉਹ ਵੀ ਬਹੁਤ ਵਧੀਆ ਨਾਈਸ ਨੇ। ਜਿਹੜੇ ਇਹਨਾਂ ਨੂੰ ਇੱਥੇ ਨੁਮਾਇੰਦਗੀ ਕਰ ਰਹੇ ਸੀ ਰਵਿੰਦਰ ਸਿੰਘ ਮਸਾਨੀਆਂ, ਉਹ ਵੈਰੀ ਨਾਈਸ, ਔਰ ਉਹਨਾਂ ਨੇ ਵੀ ਸਾਡੀ ਗੱਲ ਨੂੰ ਬੜਾ, ਰਾਜੂ ਜੀ ਆਏ ਸੀ ਉਹ ਵੀ ਸਾਡੇ ਆਪਣੇ ਨੇ, ਉਹਨਾਂ ਨੇ ਬੜੇ ਨਾਈਸ ਤਰੀਕੇ ਦੇ ਨਾਲ ਹੀ ਇੱਥੇ ਜਿਹੜੀ ਹੈਗੀ ਆ ਸਾਰਾ ਕੀਤਾ ਆ।
ਕੋਈ ਘਟਨਾ ਤੇ ਸਰ ਵਾਪਰੀ ਵਾਨ ਸਵਾਮੀ ਕੋ
ਨਹੀਂ ਜੀ, ਘਟਨਾ ਕੋਈ ਨਹੀਂ ਵਾਪਰੀ, ਕਿਉਂਕਿ ਸਾਡੇ ਜਿਹੜੇ ਮਾਨਯੋਗ ਸ਼੍ਰੀ ਹਰੀਸ਼ ਦਿਆਮਾ ਜੀ IPS, ਉਹਨਾਂ ਦੇ ਅਸੀਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਲਾਅ ਆਰਡਰ ਕਾਇਮ ਰੱਖ ਰਹੇ ਨੇ।
ਜਿਸ ਤਰ੍ਹਾਂ ਹੱਲਾ ਗੁੱਲਾ ਹੋ ਰਿਹਾ ਸੀ?
ਇੱਥੇ ਸ੍ਰੀ ਬਲਵਿੰਦਰ ਸਿੰਘ SPD ਸਾਹਿਬ ਜਿਹੜੇ ਉਹਨਾਂ ਦੀ ਅਗਵਾਈ ਵਿੱਚ ਅਸੀਂ ਕੰਮ ਕਰ ਰਹੇ ਹਾਂ। ਇਸ ਕਰਕੇ ਬੜਾ ਪੀਸਫੁਲੀ ਜਿਹੜਾ ਹੈਗਾ ਖਤਮ ਹੋਇਆ ਇੱਥੇ।
ਕਿਸਾਨਾਂ ਦੀ ਕਾਤਲ ਪਾਰਟੀ ਹੈ, ਇਹਨੂੰ ਕੋਈ ਮੂੰਹ ਨਾ ਲਾਓ, ਇਹਦੇ ਕੈਂਡੀਡੇਟ ਨੂੰ ਮੂੰਹ ਨਾ ਲਾਓ। ਇਹ ਸਾਡੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਸਾਡੇ ਸਾਰਿਆਂ ਦੀ ਸਾਂਝੀ ਜਿਹੜੀ ਹੈ, ਇਹ ਜਿਹੜੀ ਹੈ ਕਾਤਲ ਪਾਰਟੀ ਹੈ।
ਅੱਜ ਜਿਹੜੇ ਸਾਡੇ ਪਿੱਦੀ ਗਰੁੱਪ ਵਾਲੇ ਹੈਗੇ ਆ, ਉਹਨਾਂ ਨੇ ਕਿਸਾਨਾਂ ਨੇ ਜਿਹੜਾ ਹੈਗਾ BJP ਦੇ ਜਿਹੜਾ ਲੀਡਰ ਖਲੋਤੇ ਨੇ ਇੱਥੋਂ MP ਦੀ ਸੀਟ ਤੇ, ਉਹਨਾਂ ਦਾ ਵਿਰੋਧ ਕੀਤਾ ਉਹਨਾਂ ਦੀਆਂ ਮੰਗਾਂ ਕਰਕੇ। ਪਰ ਉਦੋਂ ਪਹਿਲਾਂ ਜਿਹੜਾ ਹੈਗਾ ਸੀ ਦੋਨਾਂ ਦੇ ਵਿੱਚ ਇੱਕ ਸਮਝੌਤਾ ਹੋਇਆ ਵੀ ਇੱਕ ਦੂਜੇ ਨੂੰ ਇੱਕ ਜੋ ਕੋਈ ਸਵਾਲ ਕਰਨੇ ਜਾਂ ਇੱਕ ਦੂਜੇ ਨੂੰ ਗੱਲ ਪੁੱਛਣੀ ਜਾਂ ਦੱਸਣੀ, ਉਹਦੇ ਲਈ ਸਹਿਮਤੀ ਹੋ ਗਈ। ਜਿਹੜਾ ਕਿ ਲਾਅ ਐਂਡ ਆਰਡਰ the duty ਵੀ ਸਾਡੀ ਇਸੇ ਕਰਕੇ ਬੜੀ ਪੀਸਫੁਲੀ ਜਿਹੜੀ ਇਹ ਖਤਮ ਹੋ ਗਈ ਆ। ਇਹ ਸਹਿਮਤੀ ਨਾਲ ਹੀ ਇੱਥੇ ਇਕੱਠੇ ਹੋਏ ਸੀ। ਇਹਨਾਂ ਨੇ ਆਪਣੀਆਂ ਗੱਲਾਂ ਦੱਸੀਆਂ, ਉਹਨਾਂ ਨੇ ਸੁਣੀਆਂ ਵੀ ਆ। ਪਰ ਮੈਂ ਇੱਕ ਹੋਰ ਕਿਸਾਨਾਂ ਨੂੰ ਜਾਂ ਹੋਰ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ ਵੀ ਜਿਹਦੇ ਕੋਲ ਆਉਣ ਵਾਲੇ ਸਮੇਂ 'ਚ ਤੁਸੀਂ ਕੋਈ ਕੰਮ ਲੈਣੇ ਆ ਤਾਂ ਉਹਨਾਂ ਨੂੰ ਘੱਟੋ ਘੱਟ ਬੋਲੋ ਬਹੁਤ ਵਧੀਆ, ਜਾਂ ਤਾਂ ਜੋ ਤੁਹਾਡਾ ਹੱਸ ਕੇ ਮੁੜ ਕੇ ਕੰਮ ਕਰੇ। ਜਦੋਂ ਤੁਸੀਂ ਕਿਸੇ ਨਾਲ ਮਾੜਾ ਬੋਲੋਗੇ ਤੇ ਜਦੋਂ ਉਹ ਪਾਵਰ 'ਚ ਆ ਗਿਆ ਤਾਂ ਫਿਰ ਮੇਰੇ ਖਿਆਲ ਤੱਕ ਉਹ ਤੁਹਾਡੇ ਕੰਮ ਨਹੀਂ ਕਰੇਗਾ।
ਸਰ, ਕਿਸ ਪਾਰਟੀ ਨਾਲ ਸੰਬੰਧਿਤ ਸੀ ਉਮੀਦਵਾਰ?
ਇਹ ਉਮੀਦਵਾਰ ਜਿਹੜੇ BJP party ਦੇ ਸੀ ਬੱਬੂ ਜੀ, ਤੇ ਕਿਸਾਨ ਜਿਹੜੇ ਹੈਗੇ ਆ ਇਹ ਪੰਧੇਰ ਗਰੁੱਪ ਜੀ ਦੇ ਹੈਗੇ ਨੇ। ਜਿਹੜੇ ਪੰਧੇਰ ਸਾਹਿਬ ਉਹ ਵੀ ਬਹੁਤ ਵਧੀਆ ਨਾਈਸ ਨੇ। ਜਿਹੜੇ ਇਹਨਾਂ ਨੂੰ ਇੱਥੇ ਨੁਮਾਇੰਦਗੀ ਕਰ ਰਹੇ ਸੀ ਰਵਿੰਦਰ ਸਿੰਘ ਮਸਾਲੀਆਂ, ਉਹ ਵੈਰੀ ਨਾਈਸ, ਔਰ ਉਹਨਾਂ ਨੇ ਵੀ ਸਾਡੀ ਗੱਲ ਨੂੰ ਬੜਾ, ਰਾਜੂ ਜੀ ਆਏ ਸੀ ਉਹ ਵੀ ਸਾਡੇ ਆਪਣੇ ਨੇ, ਉਹਨਾਂ ਨੇ ਬੜੇ ਨਾਈਸ ਤਰੀਕੇ ਦੇ ਨਾਲ ਹੀ ਇੱਥੇ ਜਿਹੜੀ ਹੈਗੀ ਆ ਸਾਰਾ ਕੀਤਾ ਆ।
ਕੋਈ ਘਟਨਾ ਤੇ ਸਰ ਵਾਪਰੀ ਵਾਨ ਸਵਾਮੀ ਕੋਲ
ਨਹੀਂ ਜੀ, ਘਟਨਾ ਕੋਈ ਨਹੀਂ ਵਾਪਰੀ, ਕਿਉਂਕਿ ਸਾਡੇ ਜਿਹੜੇ ਮਾਨਯੋਗ ਸ਼੍ਰੀ ਹਰੀਸ਼ ਦਿਆਮਾ ਜੀ IPS, ਉਹਨਾਂ ਦੇ ਅਸੀਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਲਾਅ ਆਰਡਰ ਕਾਇਮ ਰੱਖ ਰਹੇ ਨੇ।
ਜਿਸ ਤਰ੍ਹਾਂ ਹੱਲਾ ਗੁੱਲਾ ਹੋ ਰਿਹਾ ਸੀ?
ਇੱਥੇ ਸ੍ਰੀ ਬਲਵਿੰਦਰ ਸਿੰਘ SPD ਸਾਹਿਬ ਜਿਹੜੇ ਉਹਨਾਂ ਦੀ ਅਗਵਾਈ ਵਿੱਚ ਅਸੀਂ ਕੰਮ ਕਰ ਰਹੇ ਹਾਂ, ਇਸ ਕਰਕੇ ਬੜਾ ਪੀਸਫੁਲੀ ਜਿਹੜਾ ਹੈਗਾ ਖਤਮ ਹੋਇਆ ਇੱਥੇ।
ਹੋਰ ਲੱਭੇ ਤਾਂ ਨਹੀਂ ਹੋਇਆ? 18 ਮਿੰਟ।